ਸਰਸ਼ੀਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕਰਾਂਗੇ ਗੁਰਦਾਸਪੁਰ ਦੇ ਇਲਾਕੇ ਮਾਮਾਵਾੜਾ ਦੀ ਜਿੱਥੇ ਕਿ ਇੱਕ ਨਹੀਂ ਦੋ ਨਹੀਂ ਬਲਕਿ 6-6 ਦੁਕਾਨਾਂ ਨੂੰ ਭਿਆਨਕ ਅੱਗ ਲੱਗੇ ਅੱਗ ਲੱਗਣ ਦੇ ਕਾਰਨ ਇਨ੍ਹਾਂ 6 ਦੁਕਾਨਾਂ ਦੇ ਵਿੱਚ ਪਿਆ ਸਾਰਾ ਮਾਲ ਸੜ ਕੇ ਸੁਆਹ ਹੋ ਗਿਆ ਜਿਸ ਤੋਂ ਬਾਅਦ ਮੌਕੇ ਦਾ ਜਾਇਜ਼ਾ ਲੈਣ ਵਾਸਤੇ ਕੰਮ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ ਉਹ ਤੇ ਹੀ ਦੁਕਾਨਦਾਰਾਂ ਨੇ ਦੱਸਿਆ ਕਿ ਸ਼ਾਰਟ ਸਰਕਟ ਕਾਰਨ ਇਹ ਹਾਦਸਾ ਵਾਪਰਿਆ ਜਿਸ ਦੇ ਵਿੱਚ ਉਹਨਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਆਓ ਸੁਣਦੇ ਹਾਂ ਮੇਰਾ ਨਾਮ ਗੋਪਾਲ ਕੋਸ਼ਲ ਹੈ ਸਾਡੀ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਸੀ ਕੋਸ਼ਲ ਕਲੈਕਸ਼ਨ ਦੇ ਨਾਮ ਤੇ ਕੱਲ ਰਾਤੀ 8:30 ਤੋਂ ਪੋਲਿਨੋ ਵਿੱਚਕਾਰ ਸ਼ਾਰਟ ਸਰਕਟ ਹੋਇਆ ਉਹਦੇ ਨਾਲ ਅੱਗ ਚੱਲੀ ਹੈ ਔਰ ਉਸ ਅੱਗ ਨੇ ਪੰਜ ਤੋਂ ਸ਼ੇਡ ਕਲਾਂ ਦਾ ਨੁਕਸਾਨ ਪੂਰੀ ਤਰ੍ਹਾਂ ਕਰਤਾ ਮੇਰੀ ਦੁਕਾਨ ਤੁਸੀਂ ਦੇਖ ਹੀ ਰਹੇ ਹੋ ਆਲਮੋਸਟ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਸਟਾਕ ਆਲਮੋਸਟ ਪੂਰਾ ਚਲ ਗਿਆ ਔਰ ਬਾਕੀ ਤੁਸੀਂ ਦੇਖ ਰਹੇ ਹੋ ਕਿ ਸਾਰੀ ਕੰਡੀਸ਼ਨ ਖਰਾਬ ਹੋ ਗਈ ਰੋਟਰੀ ਕਿੰਨੇ ਦਾ ਟੋਟਲ ਟੋਟਲ 5 ਛੇ ਸ਼ੇਰ ਦਾ ਨੁਕਸਾਨ ਕਿੰਨਾ ਕੁ ਨੁਕਸਾਨ ਮੰਨਦੇ ਸ਼ੇਰ ਦਾ ਨੁਕਸਾਨ ਦੇਖੋ ਜੀ ਹਰ ਪੌਂਦ ਵਿੱਚ ਵੀ 25 ਲੱਖ ਦਾ ਸਟਾਕ ਤਾਂ ਹੁੰਦਾ ਹੀ ਹੈ ਉਹ ਸਭ ਨੇ ਦੇਖ ਲਓ ਤੁਸੀਂ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਕੋਈ ਆਇਆ ਹੁੰਦਾ ਨਹੀਂ ਪ੍ਰਸ਼ਾਸਨ ਨਹੀਂ ਅੱਜ ਕੋਈ ਵੀ ਕੋਹਾਂ ਲੈ ਗੋਚੇ ਪਹਾਈ ਤੇ ਸਭ ਉਹ ਦੇਖ ਕਰਦੇ ਪਏ ਕਿ ਪ੍ਰਸ਼ਾਸਨ ਦਾ ਕੋਈ ਆਇਆ ਸਾਡੇ ਕੋ ਤੇ ਸਾਡੇ ਕੋਲ ਤਾਂ ਕੋਈ ਪ੍ਰਸ਼ਾਸਨ ਨਾਲ ਕੋਈ ਨਹੀਂ ਪਹੁੰਚਿਆ ਕਿੰਨੀਆਂ ਗੱਡੀਆਂ ਲੱਗੀਆਂ ਕਿੰਨੇ ਚਿਰ ਅੱਗ ਬੁਝੀ ਰਾਤ ਨੂੰ ਗੱਡੀ ਜਿਹੜੀ ਪਹਿਲੀ ਆਈ ਸੀ ਉਹ ਗੱਡੀ ਦੀ ਕੰਡੀਸ਼ਨ ਖਰਾਬ ਸੀ ਉਹਦੀ ਤੇ ਮੇਰੇ ਖਿਆਲ ਨਾਲ ਪਾਈਪ ਹੀ ਸ਼ਾਇਦ ਫੱਟੀ ਹੋਈ ਸੀ ਪਾਣੀ ਵੀ ਨਹੀਂ ਆਇਆ ਪਾਣੀ ਵੀ ਨਹੀਂ ਉਦੀ ਕਰਕੇ ਜਿਆਦਾ ਨੁਕਸਾਨ ਹੋ ਗਿਆ ਅਗਰ ਉਹ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਉਹਦੋਂ ਆਪਣੇ ਸਬਾਲਨੇ ਦੇ ਤਾਂ ਸ਼ਾਇਦ ਇਹਨਾਂ ਨੂੰ ਨੁਕਸਾਨ ਨਾ ਹੁੰਦਾ ਉਸ ਤੋਂ ਬਾਅਦ ਜੇ ਦੂਜੀ ਗੱਡੀ ਹੈ ਉਹ ਅੱਧੇ ਘੰਟੇ ਬਾਅਦ ਆਈ ਹੈ ਉਹ 1 ਘੰਟੇ ਬਾਅਦ ਆਈ ਹੈ 1 ਘੰਟੇ ਬਾਅਦ ਆਈ ਹੈ ਹੁਣ ਤੁਸੀਂ ਮੰਗ ਕੀ ਕਰਦੇ ਹੋ ਦੇਖੋ ਅਸੀਂ ਮੰਗ ਹੀ ਕਰਨੀ ਹੈ ਅਸੀਂ ਸਭ ਕੁਝ ਦੇਖੋ ਜੀਐਸਟੀ ਨੇ ਜੀਐਸਟੀ ਦੇ ਹੀ ਦੀ ਹੈ ਟੈਕਸ ਰਿਟਰਨ ਦਾ ਟੈਕਸ ਰਿਟਰਨ ਫਾਈਲ ਕਰਦੀ ਹੁਣ ਅਸੀਂ ਵੀ ਤਾਂ ਆਪਣੀ ਕੰਪੋਜ਼ੀਸ਼ਨਲੀ ਡਿਮਾਂਡ ਕਰਦੇ ਹਾਂ ਪ੍ਰਸ਼ਾਸਨ ਤੋਂ ਇਸ ਸਾਡੇ ਵਰਗੇ ਛੋਟੇ ਵਪਾਰੀ ਨਾਲ ਜੇ ਤੁਸੀਂ ਨਹੀਂ ਤੁਹਾਨੂੰ ਅਜੇ ਕਿੰਨੇ ਤੋੜਨਾ ਬਾਜ਼ਾਰ ਬੰਦ ਕੀਤਾ ਗਿਆ ਫਿਲਹਾਲ ਤਾਂ ਬਾਜ਼ਾਰ ਸਾਡੀ ਦੁਕਾਨਾ ਮਨਿਆਰੇ ਦੀ ਬ੍ਰਦਰਸ ਸੋ ਸਾਰੀ ਦੁਕਾਨ ਦਾ ਨਾਮ ਸਰ 8:40 ਦੇ ਅੱਗ ਲੱਗੀ ਆ ਉਸ ਟਾਈਮ ਜਦੋਂ ਅੱਗ ਲੱਗੀ ਆ ਇਸ ਮੌਕੇ ਦੇ ਮੌਸੇ ਫਾਇਰ ਵਰ ਗੱਡੀ ਨੂੰ ਫੋਨ ਕੀਤਾ ਉਹ ਮਤਲਬ ਕਹਿੰਦੇ 10 ਮਿੰਟ ਚ ਪਹੁੰਚਦੇ ਆ ਬਾਵਜੂਦ 10 ਮਿੰਟ ਚ ਨਹੀਂ ਪਹੁੰਚੇ ਫਿਰ ਮੈਂ ਪੈਦਲ ਉੱਥੇ ਗਿਆ ਦਫ਼ਤਰ ਉਹਨਾਂ ਦੇ ਫਿਰ ਉਥੋਂ ਗੱਡੀ ਆਈ ਆ ਜੇ ਗੱਡੀ ਆਈ ਆਈ ਤੇ ਉਹਦੇ ਵਿੱਚ ਕੋਈ ਪਾਣੀ ਨਹੀਂ ਜਿਹੜੀ ਉਹਨਾਂ ਦੇ ਪਾਪਾ ਉਹ ਵੀ ਲੀਕ ਗਈ ਫਿਰ ਸਾਰੇ ਬੰਦਿਆਂ ਨੇ ਰਲ ਮਿਲ ਕੇ ਰੇਤਾ ਛੁੱਟੀ ਫੇਰ ਮਾਰੀ ਮੋੜੀ ਆਗ ਦੇ ਤਾਂ ਵੀ ਨਹੀਂ ਕੰਟਰੋਲ ਹੋਇਆ ਜੇ ਉਹ ਟਾਈਮ ਨਾਲ ਪਾਣੀ ਪਹੁੰਚ ਜਾਂਦਾ ਤੋ ਇੱਕ ਦੁਕਾਨ ਤੋਂ ਵੱਧ ਨੁਕਸਾਨੀ ਹੁੰਨ ਕਿਹਦਾ ਮੀਲੀਰ ਲੱਗਦਾ ਸਾਰਾ ਹਾਂਜੀ ਤੇਲੀਰ ਕਿਹਦਾ ਲੱਗਦਾ ਸਾਰਾ ਸਰ ਉਹ ਸਰਕਾਰ ਦੇ ਜਦੋਂ ਉਹਨਾਂ ਦੀ ਗੱਡੀਆਂ ਨਹੀਂ ਸਹੀ ਮੌਜੂਦਾ ਉਹ ਫਿਰ ਬਟਾਲੇ ਤੋਂ ਗੱਡੀਆਂ ਆਈਆਂ ਪੌਣੇ ਘੰਟੇ ਬਾਅਦ ਫੇਰ ਕਿਤੇ ਅੱਗੇ ਨੂੰ ਕੰਟਰੋਲ ਹੈ ਟੋਟਲ ਕਿੰਨੇ ਦਾ ਕੰਨਾ ਸੜਿਆ ਕਿੰਨਾ ਕੰਨਾਸਾਨ ਹੋਇਆ ਟੋਟਲ ਤਕਰੀਬਨ ਪਲੱਸ 10 ਤੋਂ 15 ਲੱਖ ਦਾ ਹਰ ਦੁਕਾਨ ਦਾ ਹੋਇਆ ਠੀਕ ਹੈ ਤੇ 8 7 8 ਦੁਕਾਨਾਂ ਕੀ ਮੰਗ ਕਰ ਰਹੇ ਨੇ ਸਰ ਮੰਗਦੇ ਆ ਉਹ ਜੋ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡੀ ਮੈਨੂੰ ਰਾਤੀ ਸਵੇਰੇ ਨਾ ਟੈਲੀਫੋਨ ਹੋਇਆ 5 ਕੁਜੇ ਮੇਰੇ ਖਾ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਥੋਂ ਦੇ ਬਲਜੀਤ ਮੇਰੇ ਨਾਲ ਖੜਾ ਤੇ ਕਮੇਟੀ ਵਾਲਿਆਂ ਜਦੋਂ ਇੱਥੇ ਲੋਕਾਂ ਨੇ ਕਿਹਾ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬਜਾਉਣ ਚ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟਾਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਉਹ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਹੈ ਉਹਦੇ ਤੇ ਇਹ ਚੀਜ਼ਾਂ ਕਬਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এমਪਲੋਇਮੈਂਟ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਜਿਹਦਾ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਾਂਦੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਹੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਔਰ ਪੂਰੇ ਇਹਨਾਂ ਦੇ ਨਾਲ ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਮਣੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੇ ਮਦਦ ਵੀ ਕੀਤੀ ਜਾਓ ਦੁਕਾਨਦਾਰ ਕਹਿੰਦੇ ਕਿ ਫਾਇਰ ਪ੍ਰਸ਼ਾਸਨ ਸਾਹਿਬ ਨੇ ਕਿਹਾ ਕਿ ਜਿਹੜੀਆਂ ਗੱਡੀਆਂ ਆਈਆਂ ਨੇ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਪਾਣੀ ਨਹੀਂ ਹੈਗਾ ਪਾਈਪਾ ਪਾਟੀਆਂ ਸਰ ਉਹਦੇ ਕਰਕੇ ਅੱਗ ਵੱਦੀ ਗਈ ਨਹੀਂ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾ ਬਾਬਾ ਨਾਨਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆਈ ਸੀ ਚੋਕ ਤੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਬੜੀ ਜਨਰਲ ਹ ਜਿੰਨੇ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉੱਥੇ ਡੇਰ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚ ਆ ਕੇ ਬੁਝ ਗਈ ਸੀ ਤੋ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਉੱਤੇ ਧਿਆਨ ਦੇਣਾ ਪਏਗਾ ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ ਉਹ ਜਿਹੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ ਖੈਰ ਇਸ ਭਿਆਨਕ ਅੱਗ ਦੇ ਕਾਰਨ ਗਲੀਵਾਂ ਤੇ ਇਹ ਰਹੀ ਕਿਸ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ ਪਰ ਮਾਲੀ ਨੁਕਸਾਨ ਕਾਫੀ ਹੋਇਆ ਬਿਉਰ ਰਿਪੋਰਟ ਅਖੰਡ ਲੋਕ